ਅੱਜ ਜਿਹੜੀ ਇੱਥੇ ਕਾਰਵਾਈ ਕੀਤੀ ਗਈ ਹੈ, ਕੁਛ ਕੀ ਰਿਕਾਰਡ ਸੀ ਇਹਦਾ ਤੇ ਪੂਰੀ ਫੈਮਿਲੀ ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਇਨਵੋਲਵ ਸੀ?
ਰਜਿੰਦਰ ਸਿੰਘ ਦੇ ਖਿਲਾਫ ਅੱਠ ਮੁਕੱਦਮੇ ਦਰਜ ਹੈ, ਬੇਟੀ ਸਪਨਾ ਦੇ ਖਿਲਾਫ ਦੋ ਹੈ, ਦੋ ਮਦਰ ਸੁਨੀਤਾ ਦੇ ਹੈ ਔਰ ਬੇਟੇ ਦੇ ਖਿਲਾਫ ਇੱਕ ਮੁਕੱਦਮਾ ਹੈ। ਇੱਕ ਮੁਕੱਦਮੇ 'ਚ ਮਦਰ, ਸਨ ਤੇ ਡਾਟਰ ਤਿੰਨੋਂ ਸ਼ਾਮਿਲ ਨੇ। ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ 'ਚ ਇਹਨੂੰ ਵੱਡੀ ਕਾਮਯਾਬੀ ਵੀ ਮੰਨਦੇ ਆ ਕਿ ਸਾਰੇ ਇਹੋ ਜਿਹੇ ਲੋਕ ਜਿਨ੍ਹਾਂ ਨੇ ਇਲ ਗੋਟਨ ਮਨੀ ਨਾਲ ਜਾਂ ਡਰੱਗ ਮਨੀ ਨਾਲ ਆਪਣੇ ਜਾਇਦਾਦਾਂ ਬਣਾਈਆਂ, ਉਹ ਸਾਹਮਣੇ ਉਹਨਾਂ ਦੀ ਡੈਮੋਲੀਸ਼ਨ ਹੋਈ ਹੈ। ਇਹ ਰਾਤੋਂ ਰਾਤ ਅਮੀਰ ਹੋਣ ਦੀ ਜਿਹੜੀ ਲਾਲਚ ਹੈ, ਉਹ ਉਹਨਾਂ ਨੂੰ ਮਰਵਾ ਦਿੰਦਾ ਤੇ ਅਲਟੀਮੇਟਲੀ ਹਸ਼ਰ ਇਹੀ ਹੁੰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇ ਹਮਦਰਦ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਵਸੀਮ ਸਿੱਕਵਾਲ। ਇਸ ਵਕਤ ਅੰਮ੍ਰਿਤਸਰ ਸ਼ਹਿਰ ਦੇ ਸ਼ੇਰਸ਼ਾਹ ਸੂਰੀ ਰੋਡ ਖੰਡ ਵਾਲੇ ਵਿਖੇ ਮੌਜੂਦ ਆ, ਜਿੱਥੇ ਕਿ ਅੱਜ ਪੂਰੇ ਇੱਕ ਪਰਿਵਾਰ ਨੂੰ ਜਿਹੜਾ ਕਿ ਹਿਰਾਸਤ 'ਚ ਲੈ ਕੇ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਸ ਨੂੰ ਜਿਹੜਾ ਹੈ ਕਿ ਢਾਇਆ ਜਾ ਰਿਹਾ, ਕਿਉਂਕਿ ਦੇਖਿਆ ਜਾਵੇ ਸੀਐਮ bhagwant mann ਵੱਲੋਂ ਜਿਹੜਾ ਕਿ ਸਟ੍ਰਿਕਟ ਐਕਸ਼ਨ ਲਿੱਤਾ ਜਾ ਰਿਹਾ ਕਿ ਲਗਾਤਾਰ ਜਿਹੜੇ ਨਸ਼ੇ ਨਸ਼ਾ ਤਸਕਰ ਨੇ ਉਹਨਾਂ ਦੇ ਜਿਹੜੀਆਂ ਪ੍ਰਾਪਰਟਾਂ ਨੂੰ ਪ੍ਰਾਪਰਟੀ ਨੇ ਉਹਨੂੰ ਜਿਹੜਾ ਕਿ ਢਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਪ- ਇੱਥੇ ਅ, ਪੂਰਾ ਪਰਿਵਾਰ ਰਹਿੰਦਾ ਸੀਗਾ, ਇਹ ਪੂਰਾ ਹੀ ਜਿਹੜਾ ਕਿ ਨਸ਼ਾ ਵੇਚਦਾ ਸੀ, ਕਿਉਂਕਿ ਦੇਖਿਆ ਜਾਵੇ ਤਾਂ ਜਿਹਦੇ ਵਿੱਚ ਬੱਚੇ ਵੀ ਮੌਜੂਦ ਸੀਗੇ ਅਤੇ ਵਿੱਚ ਅ, ਜਿਹੜੀ ਵੀ, ਅ, ਉਸ ਦੀ ਘਰਵਾਲੀ ਵੀ ਸੀਗੀ ਉਹ ਵੀ ਤੇ ਆਪ ਵੀ। ਲਗਾਤਾਰ ਜਿਹੜੇ ਕਿ ਇਹ ਅ, ਬਹੁਤ ਟਾਈਮ ਤੋਂ ਜਿਹੜਾ ਹੈ ਕਿ ਨਸ਼ਾ ਵੇਚ ਰਹੇ ਸੀਗੇ, ਪਰ ਅੱਜ ਜਿਹੜੀ ਹੈ ਕਿ ਇਹਨਾਂ ਉੱਤੇ ਕਾਰਵਾਈ ਕੀਤੀ ਗਈ। ਤੁਸੀਂ ਦੇਖ ਸਕਦੇ ਹੋ ਜਿਹੜਾ ਮਕਾਨ ਹੈ ਇਹਨਾਂ ਦਾ ਉਸ ਨੂੰ ਢਾਇਆ ਜਾ ਰਿਹਾ, ਕਿਉਂਕਿ ਇਹ ਜਿਹੜਾ ਸਾਰਾ ਪੈਸਾ ਹੀ ਹੈ ਨਸ਼ਾ ਵੇਚ ਕੇ ਜਿਹੜਾ ਕਿ ਲੋਕਾਂ ਨੂੰ ਨਸ਼ਿਆਂ ਉੱਤੇ ਲਾ ਕੇ ਇਹ ਪੈਸੇ ਦੇ ਨਾਲ ਜਿਹੜਾ ਕਿ ਜਿਸ ਮਕਾਨ ਨੂੰ ਬਣਾਇਆ ਗਿਆ ਸੀਗਾ ਤੇ ਅੱਜ ਉਹੀ ਮਕਾਨ ਜਿਹੜਾ ਕਿ ਢਾਇਆ ਜਾ ਰਿਹਾ। ਸਾਡੀ ਵੀ ਇੱਕ ਅਪੀਲ ਹੈ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈ ਕਿ ਜਿਹੜੇ ਵੀ ਨਸ਼ਾ ਵੇਚਦੇ ਨੇ ਉਹਨਾਂ ਦੀ ਜਿਹੜੀ ਜਾਣਕਾਰੀ ਹੈ ਪੁਲਿਸ ਨੂੰ ਦਿਓ ਤਾਂ ਕਿ ਪੁਲਿਸ ਉਹਨਾਂ ਉੱਤੇ ਕਾਰਵਾਈ ਕਰ ਸਕੇ। ਤੇ ਇੱਥੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ, ਜਾਣਦੇ ਹਾਂ ਹੋਰ ਕੀ ਆਖਰੀ ਡਿਟੇਲ ਹੈ ਸਾਰੀ। ਤਾਂ ਸਾਡੇ ਨਾਲ ਗੁਰਪ੍ਰੀਤ ਸਿੰਘ ਭੁੱਲਰ ਮੌਜੂਦ ਨੇ, ਕਮਿਸ਼ਨਰ ਸਾਹਿਬ। ਸਰ, ਅੱਜ ਜਿਹੜੀ ਇੱਥੇ ਕਾਰਵਾਈ ਕੀਤੀ ਗਈ ਹੈ, ਕੁਛ ਕੀ ਰਿਕਾਰਡ ਸੀ ਇਹਦਾ ਤੇ ਪੂਰੀ ਫੈਮਿਲੀ ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਇਨਵੋਲਵ ਸੀ?
ਇਹ ਸਾਰੇ ਹਾਂਜੀ ਫੈਮਿਲੀ, ਮਾਂ-ਬਾਪ, ਦੋਨੋਂ ਬੱਚੇ। ਰਜਿੰਦਰ ਸਿੰਘ ਦੇ ਖਿਲਾਫ ਅੱਠ ਮੁਕੱਦਮੇ ਦਰਜ ਹੈ, ਬੇਟੀ ਸਪਨਾ ਦੇ ਖਿਲਾਫ ਦੋ ਹੈ, ਦੋ ਮਦਰ ਸੁਨੀਤਾ ਦੇ ਹੈ ਔਰ ਬੇਟੇ ਦੇ ਖਿਲਾਫ ਇੱਕ ਮੁਕੱਦਮਾ ਹੈ। ਇੱਕ ਮੁਕੱਦਮੇ 'ਚ ਮਦਰ, ਸਨ ਤੇ ਡਾਟਰ ਤਿੰਨੋਂ ਸ਼ਾਮਿਲ ਨੇ। ਸੋ ਬੜਾ ਮੰਦਭਾਗੀ ਗੱਲ ਹੈ ਔਰ ਸਾਰਾ ਫੈਮਿਲੀ ਇਸ ਕੰਮ 'ਚ ਲੱਗੀ ਹੈ। ਬਟ ਦੂਜੇ ਪਾਸੇ ਜੇ ਆਪਾਂ ਦੇਖੀਏ, ਜੋ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ 'ਚ ਇਹਨੂੰ ਵੱਡੀ ਕਾਮਯਾਬੀ ਵੀ ਮੰਨਦੇ ਆ ਕਿ ਸਾਰੇ ਇਹੋ ਜਿਹੇ ਲੋਕ ਜਿਨ੍ਹਾਂ ਨੇ ਇਲ ਗੋਟਨ ਮਨੀ ਨਾਲ ਜਾਂ ਡਰੱਗ ਮਨੀ ਨਾਲ ਆਪਣੇ ਜਾਇਦਾਦਾਂ ਬਣਾਈਆਂ, ਉਹ ਸਾਹਮਣੇ ਉਹਨਾਂ ਦੀ ਡੈਮੋਲੀਸ਼ਨ ਹੋਈ ਹੈ ਥਰੂ ਕਾਰਪੋਰੇਸ਼ਨ ਔਰ ਪੁਲਿਸ ਫੋਰਸ ਸਾਡੇ ਤੋਂ ਮੁਹੱਈਆ ਕਰਵਾਈ ਗਈ, ਅਸੀਂ ਆਪ ਆ ਕੇ ਦਿੱਤਾ ਔਰ ਸਿੰਬੋਲਿਕਲੀ ਬੜਾ ਸਟਰੋਂਗ ਮੈਸੇਜ ਜਾਂਦਾ, ਕਿਉਂਕਿ ਲੋਕਾਂ ਨੂੰ ਅੱਖਾਂ ਨਾਲ ਦਿਖ ਰਿਹਾ ਕਿ ਜੋ ਇਹ ਚੀਜ਼ ਬਣਾਈ ਉਹ ਢਹਿ ਢੇਰੀ ਹੋ ਰਹੀ ਹੈ।
ਸਰ, ਕਿੰਨੇ ਕੀ ਰਿਕਾਰਡ ਹੈ ਕਿ ਬਹੁਤ ਦੇਰ ਤੋਂ ਇਹ ਚੱਲਦਾ ਆ ਰਿਹਾ ਇਹਨਾਂ ਦਾ?
ਹਾਂਜੀ, ਦੋ ਹਜ਼ਾਰ ਅਠਾਰਾਂ ਤੋਂ ਇਹ ਰਜਿੰਦਰ ਸਿੰਘ ਇਸ ਕੰਮ 'ਚ ਲੱਗਿਆ ਹੋਇਆ। ਮਦਰ ਦੇ ਖਿਲਾਫ ਹੁਣ ਬਾਈ 'ਚ ਵੀ ਇੱਕ ਪਹਿਲਾਂ ਪਰਚਾ, ਸੁਨੀਤਾ ਉਹਦੀ ਵਾਈਫ, ਔਰ ਪੱਚੀ 'ਚ ਦੁਬਾਰਾ ਹੈ। ਬੱਚਿਆਂ ਦੇ ਖਿਲਾਫ ਤੁਹਾਨੂੰ ਮੈਂ ਦੱਸਿਆ ਹੀ ਹੈ ਕਿ ਇੱਕ ਪੱਚੀ ਦੇ ਹੀ ਦੋਨੋਂ ਮੁਕੱਦਮੇ ਨੇ।
ਸਰ, ਬੱਚੇ ਜਿਹੜੇ ਨੇ ਯੰਗ ਨੇ ਜਾਂ ਕਿਉਂਕਿ ਦੇਖਿਆ ਜਾਵੇ ਬੱਚੇ
ਠੀਕ ਨੇ ਜੀ, ਮਤਲਬ ਆਪਾਂ ਕਹਿ ਸਕਦੇ ਹਾਂ ਵੀ ਯੰਗ ਹੀ ਨੇ, ਬਟ ਉਹ ਰਾਤੋਂ ਰਾਤ ਅਮੀਰ ਹੋਣ ਦੀ ਜਿਹੜੀ ਚਾਹਤ ਹੈ ਉਹਨੇ ਗੜਬੜ ਕੀਤੀ ਹੈ ਸਾਰੀ।
ਬੇਟਾ ਬੇਟੀ ਸੀ ਕਿ ਬੇਟਾ ਜੀ?
ਬੇਟਾ ਬੇਟੀ ਤੇ ਵਾਈਫ ਹਸਬੈਂਡ ਸਾਰੇ ਇਹ ਹੈਗੇ ਜੀ।
ਤੇ ਸਰ, ਕੁਝ ਬੈਕਗ੍ਰਾਉਂਡ ਪਤਾ ਕਿੱਥੋਂ ਸਮਗਲਿੰਗ, ਮਤਲਬ ਕੋਈ ਡਰੱਗ ਸਮਗਲਿੰਗ ਦਾ?
ਉਹ ਸਾਰਾ ਅਸੀਂ ਕਰ ਰਹੇ ਹਾਂ ਜੀ, ਬੈਕਵਰਡ ਲਿੰਕੇਜ ਸਾਰੇ ਉਸ 'ਤੇ ਵਰਕ ਕਰ ਰਹੀ ਹੈ ਪੁਲਿਸ। ਸਾਡੇ ਏਡੀਸੀਪੀ ਟੂ ਸਾਹਿਬ ਵੀ ਇਸ ਕੰਮ 'ਚ ਸਪੈਸ਼ਲੀ ਇਹਨੂੰ ਆਪ ਮੋਨੀਟਰ ਕਰ ਰਹੇ ਇਨਵੈਸਟੀਗੇਸ਼ਨ।
ਤੇ ਸਰ, ਇਹ ਕਿੰਨਵੀਂ ਹੈ? ਕਿਉਂਕਿ ਲਗਾਤਾਰ ਅੰਮ੍ਰਿਤਸਰ ਦੇ ਵਿੱਚ
ਸੋਲ੍ਹਵੀਂ ਡੈਮੋਲੀਸ਼ਨ ਹੈਗੀ ਜੀ ਇਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ, ਜਿੱਥੇ ਅਸੀਂ ਪੁਲਿਸ ਫੋਰਸ ਮੁਹੱਈਆ ਕਰਾਈ ਹੈ ਔਰ ਮੌਕੇ ਤੇ ਆ ਕੇ ਇੱਕ ਸਟਰੋਂਗ ਮੈਸੇਜ ਦਿੱਤਾ ਗਿਆ।
ਤੇ ਲਗਾਤਾਰ ਇਦਾਂ ਹੀ ਕਾਰਵਾਈ ਚੱਲਦੀ ਰਹੇਗੀ, ਤੇ ਲੋਕਾਂ ਨੂੰ ਕੀ ਇੱਕ ਮੈਸੇਜ ਦੇਣਾ ਚਾਹੋਗੇ, ਕਿਉਂਕਿ ਹੁਣ ਦੇ ਵਿੱਚ ਬੱਚੇ ਵੀ ਇਨਵੋਲਵ ਦਿਖ ਰਹੇ ਨੇ?
ਦੇਖੋ, ਮੈਂ ਮੈਂ ਲੋਕਾਂ ਨੂੰ ਇਹੀ ਕਹਿਣਾ ਕਿ ਰਾਤੋਂ ਰਾਤ ਅਮੀਰ ਹੋਣ ਦੀ ਜਿਹੜੀ ਲਾਲਚ ਹੈ ਉਹ ਉਹਨਾਂ ਨੂੰ ਮਰਵਾ ਦਿੰਦਾ ਤੇ ਅਲਟੀਮੇਟਲੀ ਹਸ਼ਰ ਇਹੀ ਹੁੰਦਾ। ਔਰ ਇਹਦੇ 'ਚ ਆਮ ਸਮਾਜ ਨੂੰ ਜਾਗਣਾ ਚਾਹੀਦਾ। ਆਪਾਂ ਨੂੰ ਨਸ਼ੇ ਖਿਲਾਫ ਲਾਮਬੰਦ ਹੋ ਕੇ ਇਸ ਯੁੱਧ ਦੇ ਵਿੱਚ ਸਾਡਾ ਸਰਕਾਰ ਦਾ ਔਰ ਪੁਲਿਸ ਦਾ ਸਾਥ ਦੇਣ ਤਾਂ ਕਿ ਆਪਾਂ ਇਹਨੂੰ ਡਰੱਗ ਫਰੀ ਬਣਾ ਸਕੀਏ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਜਿਸ ਤੇ ਗੱਲਬਾਤ ਕੀਤੀ ਹੈ ਗੁਰਪ੍ਰੀਤ ਸਿੰਘ ਭੁੱਲਰ ਹੋਣਾ ਨਾਲ, ਤੇ ਲਗਾਤਾਰ ਹੀ ਜਿਹੜੇ ਕਿ ਕਾਰਵਾਈ ਚੱਲਦੀ ਪਈ ਸੀਗੀ, ਤੇ ਤੁਹਾਨੂੰ ਹੁਣੇ ਲਾਈਵ ਤਸਵੀਰਾਂ ਵੀ ਦਿਖਾ ਦਿੰਦੇ ਹਾਂ। ਹੁਣੇ ਵੀ ਜਿਹੜਾ ਕਿ ਕਾਰਵਾਈ ਚੱਲ ਰਹੀ ਹੈ ਕਿ ਜਿਹੜਾ ਘਰ ਨੂੰ ਹੈ ਢਾਇਆ ਜਾ ਰਿਹਾ, ਕਿਉਂਕਿ ਇਹਨਾਂ ਵੱਲੋਂ ਜਿਹੜਾ ਕਿ ਡਰੱਗ ਨੂੰ ਸਮਗਲਿੰਗ ਕੀਤੀ ਜਾਂਦੀ ਸੀ ਦੋ ਹਜ਼ਾਰ ਅਠਾਰਾਂ ਤੋਂ ਲਗਾਤਾਰ। ਰਜਿੰਦਰ ਸਿੰਘ ਰਾਜੂ ਜਿਹਦਾ ਨਾਮ ਹੈ, ਪੂਰਾ ਪਰਿਵਾਰ ਹੀ ਇਹਦੇ ਨਾਲ ਸੀਗਾ। ਤੇ ਵਿੱਚ ਇੱਕ ਹੋਰ ਵੱਡੀ ਗੱਲ ਸਾਹਮਣੇ ਆਈ ਕਿ ਬੇਟਾ ਬੇਟੀ ਦੋਵੇਂ ਨਾਲ ਰਲ ਕੇ ਜਿਹੜਾ ਕਿ ਨਸ਼ੇ ਨੂੰ ਵੇਚਦੇ ਸੀਗਾ, ਪਰ ਪੁਲਿਸ ਵੱਲੋਂ ਕਾਰਵਾਈ ਕੀਤੀ ਕਿ ਕਾਰਪੋਰੇਸ਼ਨ ਵੱਲੋਂ ਕਾਰਵਾਈ ਕੀਤੀ ਹੈ, ਤੇ ਪੰਜਾਬ ਦੇ ਜਿਹੜੇ ਸੀਐਮ ਨੇ bhagwant mann, ਉਹਨਾਂ ਵੱਲੋਂ ਵੀ ਕਿੰਨੀ ਗੱਲ ਕਹੀ ਗਈ ਹੈ ਕਿ ਅਸੀਂ ਜਿਹੜੇ ਨਸ਼ਾ ਮੁਕਤ ਪੰਜਾਬ ਨੂੰ ਬਣਾਵਾਂਗੇ। ਤੇ ਅਸੀਂ ਵੀ ਆਸ ਕਰਦੇ ਹਾਂ ਲੋਕ ਜਿਹੜਾ ਕਿ ਵੱਧ ਚੜ੍ਹ ਕੇ ਜਿਹੜਾ ਕਿ ਹਿੱਸਾ ਦੇਣਗੇ ਇਸ ਚੀਜ਼ ਦੇ ਵਿੱਚ, ਜਿੰਨੀ ਵੀ ਇਨਫੋਰਮੇਸ਼ਨ ਹੈ ਸ਼ੇਅਰ ਕਰਨਗੇ ਪੁਲਿਸ ਦੇ ਨਾਲ ਕਿ ਅਸੀਂ ਜਿਹੜਾ ਕਿ ਨਸ਼ਿਆਂ ਉੱਤੇ ਨੱਥ ਪਾ ਸਕੀਏ। ਕੈਮਰਾਮੈਨ ਸ਼ਾਮ ਦੇ ਨਾਲ ਮੈਂ ਵੰਸ਼ਿਪ ਸਿੰਘ, Hamdard T V, Amritsar.